ਬੀਤੇ ਅਤਵਾਰ ਨੂੰ ਸਵੇਰੇ 12 ਵਜੇ ਦੇ ਕਰੀਬ ਪਠਾਨਕੋਟ ਰੋਡ ਤੇ ਐਫਸੀ ਆਈ ਦੇ ਗੋਦਾਮਤ ਦੇ ਬਾਹਰ ਕੋਈ ਡਰਾਈਵਰ ਮੱਖਣ ਮਸਤੀ ਦੇ ਕਤਲकांड ਵਿੱਚ ਨਵਾਂ ਮੋੜ ਆਇਆ ਹੈ ਆਰਟੀ ਐਸੋਸੀਏਸ਼ਨ ਵੱਲੋਂ ਸਤਨਕਰ ਰੈਸਟੋਰੈਂਟ ਵਿੱਚ ਪ੍ਰੈਸ ਕਾਨਫਰੰਸ ਕਰਕੇ ਖੁਲਾਸਾ ਕੀਤਾ ਗਿਆ ਹੈ ਕਿ ਘਟਨਾ ਟ੍ਰਾਂਸਪੋਰਟ ਠੇਕੇਦਾਰ ਸਿਟੀਕਿਟ ਅਤੇ ਆਰਤੀਆਂ ਵਿਚਾਲੇ ਚੱਲ ਰਿਹਾ ਵਿਵਾਦ ਕਰਨ ਵਾਪਰੀ ਹੈ ਉਚੇਚੇ ਤੌਰ ਤੇ ਪ੍ਰੈਸ ਕਾਨਫਰੰਸ ਲਈ ੁਰਦਾਸਪੁਰ ਪੰਚਾਇਤ ਆਰਟੀ ਐਸੋਸੀਏਸ਼ਨ ਦੇ ਪੰਜਾਬ ਪ੍ਰਧਾਨ ਅਤੇ ਸਾਬਕਾ ਚੇਅਰਮੈਨ ਮੰਡੀ ਬੋਰਡ ਰਵਿੰਦਰ ਸਿੰਘ ਝੀਮਾ ਨੇ ਕਿਹਾ ਕਿ ਇਹ ਮੰਦਭਾਗੀ ਘਟਨਾ ਹੈ ਅਤੇ ਜ਼ਿਲ੍ਹਾ ਗੁਰਦਾਸਪੁਰ ਵਿੱਚ ਦੂਸਰੀ ਵਾਰ ਅਜਿਹਾ ਹੋਇਆ ਹੈ ਪਹਿਲਾਂ ਕੁਮਾਨ ਵਿਖੇ ਵੀ ਅਜਿਹੀ ਹੀ ਘਟਨਾ ਵਾਪਰੀ ਸੀ ਉਨ੍ਹਾਂ ਦੋਸ਼ ਲਗਾਇਆ ਕਿ ਟ੍ਰਾਂਸਪੋਰਟ ਠੇਕੇਦਾਰ ਸਿਟੀਕੇਟ ਆਰਤੀਆਂ ਨੂੰ ਆਪਣੀਆਂ ਗੱਡੀਆਂ ਤੇ ਖਰੀਦ ਕੀਤੀ ਗਈ ਫਸਲ ਗੋਦਾਮ ਤੱਕ ਪਹੁੰਚਾਉਣ ਲਈ ਮਜਬੂਰ ਕਰਦਾ ਹੈ ਅਤੇ ਜਦੋਂ ਉਹ ਆਪਣੀਆਂ ਗੱਡੀਆਂ ਕਿਰਾਏ ਤੇ ਲੈ ਕੇ ਫਸਲ ਗੋਦਾਮ ਤੱਕ ਪਹੁੰਚਾਉਂਦੇ ਹਨ ਤਾਂ ਉਹਨਾਂ ਦੀਆਂ ਗੱਡੀਆਂ ਖਾਲੀ ਕਰਨ ਦੀ ਬਜਾਏ ਆਪਣੀਆਂ ਗੱਡੀਆਂ ਖਾਲੀ ਕਰਾਉਣ ਨੂੰ ਤਰਜੀਹ ਦਿੰਦੇ ਹਨ ਆਰਤੀ ਐਸੋਸੀਏਸ਼ਨ ਦੇ ਔਦੇਤਾਰਾ ਦਾ ਕਹਿਣਾ ਹੈ ਕਿ ਹਰਪਾਲ ਸਿੰਘ ਨਾਮ ਦਾ ਆਰਤੀ ਉਸ ਵੇਲੇ ਮੌਕੇ ਤੇ ਤਾਂ ਮੌਜੂਦ ਸੀ ਪਰ ਉਸ ਦਾ ਇਸ ਲੜਾਈ ਵਿੱਚ ਕੋਈ ਹੱਥ ਨਹੀਂ ਸੀ ਉਸ ਨੂੰ ਵੀ ਟ੍ਰਾਂਸਪੋਰਟ ਸਿਟੀਕੇਟ ਵੱਲੋਂ ਨਜਾਇਜ਼ ਤੌਰ ਤੇ ਫਸਾਇਆ ਗਿਆ ਹੈ ਉਹਨਾਂ ਮੰਗ ਕੀਤੀ ਕਿ ਪੁਲਿਸ ਵੱਲੋਂ ਮਾਮਲੇ ਦੀ ਗਹਿਰਾਈ ਨਾਲ ਜਾਂਚ ਕੀਤੀ ਜਾਣੀ ਚਾਹੀਦੀ ਹੈ ਅਤੇ ਆਰਤੀਆਂ ਦਾ ਪੱਖ ਲੈ ਕੇ ਅਗਲੀ ਕਾਰਵਾਈ ਕਰਨੀ ਚਾਹੀਦੀ ਹੈ ਜੇਕਰ ਅਜਿਹਾ ਨਾ ਹੋਇਆ ਤਾਂ ਆਰਤੀਆਂ ਵੱਲੋਂ ਵੱਡੇ ਪੱਧਰ ਤੇ ਸੰਘਰਸ਼ ਕੀਤਾ ਜਾਵੇਗਾ ਪਠਾਨਕੋਟ ਤੋਂ ਲਾਪਰ ਸਿੰਘ ਖੁਸ਼ੀਪੁਰ ਦੀ ਰਿਪੋਰਟ ਬਹੁਤੀ ਮੰਦਭਾਗੀ ਘਟਨਾ ਜਿਹੜੀ ਹੈ ਉਹ ਗੁਰਦਾਸਪੁਰ ਢਿਲੇਚੇ ਹੋਈ ਹੈ ਔਰ ਇਹ ਲਗਾਤਾਰ ਇਨਾਂ 2-3 ਸਾਲਾਂ ਦੇ ਵਿੱਚ ਦੂਜੀ ਵਾਰ ਦਰਦਤ ਜਦੋਂ ਲਿਫਟਿੰਗ ਨੂੰ ਲੈ ਕੇ ਜਿਹੜਾ ਉਹ ਦੋ ਸੱਜਣਾ ਨੂੰ ਜਾਣ ਆਪਣੀ ਦੇਣੀ ਪਈ ਇਸ ਤੋਂ ਪਹਿਲਾਂ ਕਮਾਣ ਮੰਡੀ ਦੇ ਵਿੱਚ ਲਿਫਟਿੰਗ ਨੂੰ ਲੈ ਕੇ ਜਿਹੜਾ ਇੱਕ ਆੜਤੀ ਸੀ ਉਹਨੂੰ ਜਾਨ ਦੇਣੀ ਪਈ। ਔਰ ਅੱਜ ਇਹ ਲਿਫਟਿੰਗ ਨੂੰ ਲੈ ਕੇ ਜਿਹੜਾ ਵਿਵਾਦ ਹੋਇਆ ਹੈ ਇਹਦੇ ਵਿੱਚ ਦੁਬਾਰਾ ਇੱਕ ਸੱਜਣ ਦੀ ਜਾਨ ਗਈ ਹੈ। ਸਾਨੂੰ ਉਸ ਗੱਲ ਦਾ ਬੜਾ ਦੁੱਖ ਹੈ। ਪਰ ਇਸ ਜ਼ਿਲ੍ਹੇ ਦੇ ਵਿੱਚ ਲਗਾਤਾਰ ਜੋ ਠੇਕੇਦਾਰ ਮਾਫੀਆ ਨੇ ਆੜਤੀਆਂ ਦੇ ਗਲ 'ਚ ਕਿੜਕਾ ਪਾਇਆ ਹੋਇਆ ਔਰ ਆਪਣੇ ਪੰਦਰ ਦੇ ਉੱਤੇ ਜਿਹੜਾ ਹਮੇਸ਼ਾ ਇਹਨਾਂ ਨੇ ਹਾਜ਼ਾਰੇਦਾਰੀ ਬਣਾ ਕੇ ਆੜਤੀਆਂ ਨੂੰ ਇਹ ਜੇ ਹਥਿਆਰ ਵਰਤਦੇ ਨੇ ਆੜਤੀਆਂ ਤੂੰ ਆਪ ਕੰਮ ਕਰਾਉਂਦੇ ਆ ਗੁਲਾਮਾਂ ਵਾਂਗੂ ਤੇ ਪੈਸੇ ਜਿਹੜੇ ਨੇ ਇਹ ਆਪਣੀਆਂ ਜੇਬਾਂ 'ਚ ਪਾਉਂਦੇ ਇਹ ਲਗਭਗ ਪਿਛਲੇ 10 ਸਾਲ ਤੋਂ ਜਿਹੜਾ ਇਹ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਕਿ ਇਕੋ ਜਿਹੜਾ ਇਹ ਸਿੰਡੀਕੇਟ ਹੈ ਉਹ ਟੈਂਡਰ ਲੈਂਦੇ ਨੇ ਔਰ ਉਹਦੇ ਤਹਿਤ ਲੇਬਰ ਦਾ ਪ੍ਰਬੰਧ ਇਨ੍ਹਾਂ ਕੋਲ ਨਹੀਂ ਟਰੱਕਾਂ ਦਾ ਪ੍ਰਬੰਧ ਇਨ੍ਹਾਂ ਕੋਲ ਨਹੀਂ ਅਖੀਰ ਜਦੋਂ ਬੋਰੀਆਂ ਗਲਦੀਆਂ ਨੇ ਸਿਉਂਕ ਲੱਗਦੀ ਐ ਸ਼ਾਰਟੇਜਾਂ ਆਉਂਦੀਆਂ ਨੇ ਆੜਤੀਆਂ ਨੂੰ ਮਜਬੂਰੀ ਦੇ ਵਿੱਚ ਉਹ ਮਾਲ ਜਿਹੜੇ ਆ ਖੁਦ ਉਠਾਉਣੇ ਪੈਂਦੇ ਆਪ ਉਹ ਕੋਲੋਂ ਖਰਚਾ ਕਰਕੇ ਲੇਬਰਾਂ ਲਾ ਕੇ ਟਰਾਂਸਪੋਰਟਰਾਂ ਲਾ ਕੇ ਉਹ ਮਾਲ ਢੋਂਦੇ ਐ ਜੇ ਢੋਂ ਤੋਂ ਬਾਅਦ ਵੀ ਜਿਹੜੇ ਪੈਸੇ ਨੇ ਉਹ ਠੇਕੇਦਾਰ ਆਪਣੀਆਂ ਜੇਬਾਂ 'ਚ ਪਾ ਕੇ ਲੈ ਜਾਂਦੇ ਨੇ ਔਰ ਇਸ ਵਾਰ ਵੀ ਜਿਹੜੀ ਇਹ ਘਟਨਾ ਹੋਈ ਐ ਉਤੇ ਸਿਰਾਂ ਦੇ ਹਾਲਾਤ ਪੈਦਾ ਕੀਤੇ ਗਏ ਕਿ ਆੜਤੀਆਂ ਦੇ ਗੱਡੀਆਂ ਨੂੰ ਰੋਕ ਲਿਆ ਗਿਆ ਤੇ ਠੇਕੇਦਾਰਾਂ ਦੀਆਂ ਜਿਹੜੀਆਂ ਆਪਣੀਆਂ ਗੱਡੀਆਂ ਸੀ ਉਹ ਲਾ ਕੇ ਉਹਨਾਂ ਨੇ ਮਾਲ ਅਨਲੋਡਿੰਗ ਆਪਣੀ ਸ਼ੁਰੂ ਕੀਤੀ ਔਰ ਲਗਾਤਾਰ ਜਿਹੜੇ ਉਹਨਾਂ ਦੀਆਂ ਗੱਡੀਆਂ ਦੇ ਡਰਾਈਵਰ ਸੀ ਉਹਨਾਂ ਨੂੰ ਗਲਤ ਤਰੀਕੇ ਨਾਲ ਉਕਸਾਇਆ ਗਿਆ ਔਰ ਜਿਸ ਉਕਸਾਹੜ ਦੇ ਤੌਰ ਤੇ ਸਾਡੇ ਆੜਤੀ ਦੇ ਜਿਹੜੇ ਨੇ ਕੁਝ ਲੋਕ ਗਲ ਪਏ ਔਰ ਜੇਕਰ ਸਾਡੇ ਆੜਤੀ ਨੇ ਉਸ ਵੇਲੇ ਆਪਣਾ ਸੈਲਫ ਡਿਫੈਂਸ ਦੇ ਵਿੱਚ ਇਹ ਨਾਂ ਵਰਤਿਆ ਹੁੰਦਾ ਹਥਿਆਰ ਤਾਂ ਹੋ ਸਕਦਾ ਸਾਡੇ ਆੜਤੀ ਦੀ ਜਿਹੜੀ ਹੈ ਉਹ ਮੌਤ ਹੁੰਦੀ ਸੋ ਇਸ ਕੇਸ ਨੂੰ ਪੁਲਿਸ ਨੇ ਜਿਹੜਾ ਹੈਗਾ ਉਹ ਇੱਕ ਤਰਫਾ ਬਣਾਇਆ ਉਹਨਾਂ ਨੇ ਕਿਹਾ ਕਿ ਨਹੀਂ ਜੀ ਇਹ ਆੜਤੀ ਦੀ ਗੱਡੀ ਚ ਵੱਜੀ ਤੇ ਗੱਡੀ ਦੀ ਜਿਹੜੀ ਹੈ ਉਹ ਇਸ ਗੁੱਸੇ ਚ ਆ ਕੇ ਆੜਤੀ ਨੇ ਜਿਹੜੀ ਹੈ ਇੱਕ ਹਰਕਤ ਕੀਤੀ ਹੈ ਸੋ ਅਸੀਂ ਪੁਲਿਸ ਦੀ ਐਡਮਿਨਿਸਟ੍ਰੇਸ਼ਨ ਦੀ ਇਹ ਜੋ ਵੀ ਸਟੋਰੀ ਬਣੀ ਆ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਨੰਗੀ ਕਰਦੇ ਆ ਕਿ ਹਕੀਕਤ ਇਹ ਹੈ ਕਿ ਜੋ ਆੜਤੀਆਂ ਦੀਆਂ ਗੱਡੀਆਂ ਆਉਂਦੀਆਂ ਸੀ ਉਹਨਾਂ ਨੂੰ ਅਨਲੋਡਿੰਗ ਤੋਂ ਰੋਕਿਆ ਗਿਆ ਔਰ ਜੋ ਠੇਕੇਦਾਰਾਂ ਦੀਆਂ ਆਪਣੀਆਂ ਗੱਡੀਆਂ ਸੀ ਉਹਨਾਂ ਨੂੰ ਅਨਲੋਡਿੰਗ ਲਈ ਜਿਹੜਾ ਉਹ ਪ੍ਰੈਫਰ ਕੀਤਾ ਗਿਆ ਔਰ ਇਸ ਮਤਲਬ ਜਿਹੜੀ ਆ ਜੇਕਰ ਆੜਤੀਆਂ ਨੇ ਕਿਹਾ ਕਿ ਨਹੀਂ ਵਾਰੀ ਸੁਦੇ ਸਾਨੂੰ ਲਾਉਣੀਆਂ ਚਾਹੀਦੀਆਂ ਔਰ ਸਾਡੀਆਂ ਵੀ ਗੱਡੀਆਂ ਜਿਹੜੀਆਂ ਨੇ ਉਹਨਾਂ ਨੂੰ ਸਪੈਸ਼ਲ ਦੇ ਵਿੱਚ ਅਨਲੋਡਿੰਗ ਹੋਣ ਦਾ ਮੌਕਾ ਮਿਲਣਾ ਚਾਹੀਦਾ ਏਸੇ ਗੱਲ ਦੇ ਉੱਤੇ ਉਹਨਾਂ ਨੇ ਆੜਤੀਆਂ ਦੇ ਗਲ ਜਿਹੜਾ ਕੁਛਕਸਾ ਕੇ ਉੱਥੇ ਲੋਕਾਂ ਨੂੰ ਪਾਇਆ ਸਾਡੇ ਆੜਤੀ ਦੇ 6:30 ਵਜੀਆਂ ਨੇ ਸਿਰ ਦੇ ਵਿੱਚ ਜਿਹੜਾ ਹੈਗਾ ਉਹਨਾਂ ਦੇ ਕੁੰਡੇ ਮਾਰੇ ਗਏ ਨੇ ਜਿਹੜਾ ਕਿ ਤਿੱਖਾ ਹਥਿਆਰ ਹੈ ਬਰਾਡ ਮੋਰਗਨ ਔਰ ਉਸ ਰਾੜ ਦੇ ਨਾਲ ਉਸ ਆੜਤੀ ਦੀ ਮੌਤ ਵੀ ਹੋ ਸਕਦੀ ਸੀ ਲੇਕਿਨ ਪੁਲਿਸ ਨੇ ਬਿਲਕੁਲ ਉਸ ਸਾਡੇ ਆੜਤੀ ਦੇ ਕੇਸ ਨੂੰ ਜਿਹੜਾ ਇਗਨੋਰ ਕੀਤਾ ਗਿਆ ਔਰ ਬਿਲਕੁਲ ਵੀ ਆਰਤੀਆਂ ਵੱਲੋਂ ਜਿਹੜਾ ਅਜੇ ਕੋਈ ਪਰਚਾ ਦਰਜ ਨਹੀਂ ਕੀਤਾ ਜਾ ਰਿਹਾ ਸੋ ਇਸ ਮੌਕੇ ਦੇ ਉੱਤੇ ਅਸੀਂ ਤੁਹਾਡੇ ਪ੍ਰੈਸ ਦੇ ਜਰੀਏ ਸਰਕਾਰ ਨੂੰ ਇਹ ਜਿਹੜਾ ਆਪਣੀ ਆਵਾਜ਼ ਬੁਲੰਦ ਕਰਨੀ ਚਾਹੁੰਦੇ ਆ ਕਿ ਦੇਖੋ ਇਹ ਫੇਲ ਹੋਰ ਸਰਕਾਰ ਦੀ ਹੈ ਜੇਕਰ ਤੁਸੀਂ ਇੱਥੇ ਆਪਣੇ ਪੱਧਰ ਦੇ ਉੱਤੇ ਸਹੀ ਠੇਕੇਦਾਰਾਂ ਨੂੰ ਠੇਕੇ ਦਿੱਤੇ ਹੋਣ ਇਸ ਵੇਲੇ ਠੇਕੇਦਾਰੀ ਦਾ ਸਾਰਾ ਸਿਆਸੀਕਰਨ ਹੋਇਆ ਹੋਇਆ ਹੈ ਬਿਲਕੁਲ ਜੀ ਪਹਿਲਾਂ ਮਤਲਬ ਜਦੋਂ ਉਹ ਕਹਿੰਦੇ ਸੀ ਕਿ ਸਾਡੀਆਂ ਗੱਡੀਆਂ ਵੀ ਜਿਹੜੀਆਂ ਉਤਰਨੀਆਂ ਚਾਹੀਦੀਆਂ ਤੇ ਉਹਨਾਂ ਕਿਹਾ ਵੀ ਤੁਸੀਂ ਜਿਹੜਾ ਸਾਡੀਆਂ ਗੱਡੀਆਂ ਨੂੰ ਰੋਕਿਆ ਗਲਤ ਤਰੀਕੇ ਨਾਲ ਰੋਕਿਆ ਤਾਂ ਉਹਨਾਂ ਨੇ ਠੇਕੇਦਾਰਾਂ ਨੇ ਕੁਝ ਉਸੇ ਜਿਹੜਾ ਅੰਸਰਾਂ ਨੂੰ ਸਿਖਾ ਕੇ ਉਕਸਾ ਕੇ ਭੇਜਿਆ ਉਹਨਾਂ ਦੇ ਹੱਥਾਂ 'ਚ ਰਾੜ ਸੀਗੇ ਕੁੰਡੇ ਸੀ ਉਹਨਾਂ ਨੇ ਮਤਲਬ ਜਿਹੜਾ ਉਸ ਸਾੜਤੀ ਤੇ ਹਮਲਾ ਕੀਤਾ ਰਾਦਰ ਉਹਨੂੰ ਆੜਤੀ ਨੂੰ ਮਤਲਬ ਡੇਗ ਲਿਆ ਗਿਆ ਜਦੋਂ ਉਹਦੇ ਉੱਤੇ ਚੜ ਕੇ ਦੁਬਾਰਾ ਹਮਲਾ ਕਰਨ ਲੱਗੇ ਤਾਂ ਉਹਨੇ ਜਿਹੜਾ ਆਪਣੇ ਵੈਪਨ ਨਾਲ ਸੈਲਫ ਡਿਫੈਂਸ ਦੇ ਵਿੱਚ ਜਿਹੜੀ ਹੈ ਇਹ ਗੋਲੀ ਚਲਾਈ ਔਰ ਇਹ ਗੋਲੀ ਅਗਰ ਉਹ ਨਾ ਚਲਾਉਂਦਾ ਤੇ ਉਹਦੀ ਉੱਥੇ ਮੌਤ ਹੋ ਸਕਦੀ ਸੀ